ਆ ਖੈੜੇ ਨੂੰ ਕੀ ਪਤਾ? ਖੈੜਿਆ ਤੂੰ ਕਦੇ ਪੁੱਛ ਜਾ ਕੇ ਬਲਵਿੰਦਰ ਸਿੰਘ ਜਟਾਣੇ ਦੇ ਪਰਿਵਾਰ ਨੂੰ, ਉਦੋਂ ਤੇਰਾ ਬਾਦਲ ਕਿੱਧਰ ਗਿਆ ਸੀ? ਅੱਜ ਤੱਕ ਵੀ ਉਹਨਾਂ ਦੇ ਘਰੇ ਗਿਆ ਹੋਵੇ ਤਾਂ ਦੱਸ ਮੈਨੂੰ। ਕਦੇ ਵੀ ਕਿਲੀ ਬੋਦਲੇ ਵਾਲੇ ਦੇ ਘਰ ਗਿਆ ਹੋਵੇ ਤਾਂ ਦੱਸ ਮੈਨੂੰ ਕਦੇ। ਤੈਨੂੰ ਚਾਰ ਦੇਤੀਆਂ ਫੁੱਲੀਆਂ ਤੇ ਲੱਗ ਗਿਆ ਗੀਤ ਗਾਉਣ। ਸਾਨੂੰ ਮਾਰਦੇ ਰਹਿਣਗੇ, ਤਮਾਸ਼ਾ ਵੇਖਦੇ ਰਹਿਣਗੇ, ਇਹ ਰਾਜ ਸੱਤਾ ਤੇ ਕਾਇਮ ਰਹਿਣਗੇ, ਅਸੀਂ ਮਰਦੇ ਰਹੋ। ਵੋਟਾਂ ਜਿਹੜੇ ਵੋਟਾਂ ਪਾਉਣ ਵਾਲੇ ਸਭ ਤੋਂ ਵੱਡੇ ਦੁਸ਼ਮਣ ਸਾਡੇ ਉਹ ਨੇ, ਇਹ ਨਹੀਂ ਜਿਹੜੇ ਇਹਨਾਂ ਦੀਆਂ ਝੰਡੀਆਂ ਚੱਕੀ ਫਿਰਦੇ। ਉਹਨਾਂ ਨੇ ਸਾਡਾ ਪੰਜਾਬ ਖਾ ਲਿਆ, ਸਾਡਾ ਬਰਬਾਦ ਕਰਤਾ। ਉਹਨਾਂ ਨੇ ਸਾਡਾ ਗੁਰੂ ਗ੍ਰੰਥ ਸਾਹਿਬ ਰੋਲਿਆ, ਇਹਨਾਂ ਨੇ ਨਹੀਂ ਰੋਲਿਆ ਰੋਲਿਆ ਉਹਨਾਂ ਨੇ। ਜਿਹੜੇ ਕਹਿੰਦੇ ਇਹਨਾਂ ਵਰਗਾ ਰਾਜ ਨੇ, ਕੀ ਰਾਜ ਹੋਊਗਾ ਜਿਹਦੇ ਸਾਡੀਆਂ ਕੰਨਿਆਂ ਦੀਆਂ ਇੱਜ਼ਤਾਂ ਹੀ ਲੁੱਟੀਆਂ ਗਈਆਂ ਸਾਡੇ ਮਾਂ-ਬਾਪ ਦੇ ਸਾਹਮਣੇ ਪੁਲਿਸ।
ਅੱਜ ਤੁਹਾਨੂੰ ਇੱਕ ਰਾਖਸ਼ ਦੀ ਸਟੋਰੀ ਸੁਣਾਉਣ ਲੱਗੇ ਆ। ਉਹ ਦੈਂਤ ਜਿਹੜਾ ਕਿ ਸਿੱਖ ਕੌਮ ਨੂੰ ਨਿਗਲ ਕੇ ਜਿਹੜਾ ਇੱਥੋਂ ਚਲਿਆ ਗਿਆ, ਜਾਣੀ ਕਿ ਜਿਹੜਾ ਨਰਕਾਂ ਦੇ ਵਿੱਚ ਗਿਆ। ਬਹੁਤ ਸਾਰੇ ਪਾਪੀ ਆਏ ਆ, ਔਰੰਗਜ਼ੇਬ ਤੋਂ ਲੈ ਕੇ ਜਿਹੜਾ ਅੱਜ ਤੱਕ ਜੋ ਸਿੱਖਾਂ ਦੇ ਨਾਲ ਘਾਣ ਹੋਇਆ, ਸਿੱਖ ਕੌਮ ਦਾ, ਸਿੱਖਾਂ ਦੇ ਗੁਰੂਆਂ ਦਾ, ਸਿੱਖ ਦੇ ਇਸ਼ਟ ਦਾ ਤੇ ਸਿੱਖ ਨੌਜਵਾਨੀ ਦਾ, ਚੱਕ ਚੱਕ ਕੇ ਜਿਹੜੇ ਮੁੰਡੇ ਮਾਰੇ ਆ, ਤੁਹਾਨੂੰ ਉਹਦੇ ਬਾਬਤ ਇੱਕ ਖਾੜਕੂ ਸਿੰਘ ਦੀ ਕਹਾਣੀ ਸੁਣਾਉਣੀ ਆ। ਤੁਹਾਡੇ ਰੋਂਗਟੇ ਖੜੇ ਹੋ ਜਾਣਗੇ ਸੁਣ ਕੇ ਕਿ ਬਾਦਲ ਨੇ ਆਹ ਕੁਝ ਕਰਦਾ ਰਿਹਾ। ਅੱਜ ਜਿਹੜੇ ਬਾਦਲ ਦੇ ਪਿੱਛੇ ਪੂਛਾਂ ਚੱਕੀ ਫਿਰਦੇ ਆ ਤੇ ਉਹਨਾਂ ਨੂੰ ਮਾੜਾ ਮੋਟਾ ਸ਼ਾਇਦ ਅਕਲ ਆ ਜਾਵੇ ਕਿ ਕਈਆਂ ਨੂੰ ਨਹੀਂ ਪਤਾ ਨੌਜਵਾਨਾਂ ਨੂੰ ਕਿ ਬਾਦਲ ਨੇ ਜਿਹੜਾ ਜੋ ਜਿਹੜੀ ਕਿ ਨੱਬੇ ਤੋਂ ਚੁਰਾਨਵੇਂ ਦਹਾਕੇ ਦੇ ਵਿੱਚ ਆ, ਵੈਸੇ ਤਾਂ ਇਹ ਅਠੱਤਰ ਤੋਂ ਸ਼ੁਰੂ ਹੋ ਗਿਆ ਸੀ, ਜਿੰਨਾ ਜਿੰਨਾ ਵੇਲੇ ਵੀ ਬਾਦਲ ਦੀ ਸਰਕਾਰ ਰਹੀ ਆ ਉਦੋਂ ਸਿੱਖੀ ਦਾ ਘਾਣ ਹੋਇਆ। ਜੇ ਚੁਰਾਸੀ ਵਿੱਚ ਵੀ ਦੱਸਿਆ ਜਾ ਰਿਹਾ ਕਿ ਬਾਦਲ ਵੱਲੋਂ ਲਿਖ ਲਿਖ ਚਿੱਠੀਆਂ ਪਾਈਆਂ ਗਈਆਂ ਜਿਹੜਾ ਕਿ ਇਹਨਾਂ ਅਕਾਲੀਆਂ ਵੱਲੋਂ, ਤੇ ਕਿਹੜੇ ਵੇਲੇ ਕਿ ਦਰਬਾਰ ਸਾਹਿਬ ਤੇ ਜਲਦੀ ਹਮਲਾ ਕਰੋ, ਤੇ ਉਹਦੇ ਵਿੱਚ ਤੁਹਾਨੂੰ ਪਤਾ ਕਿ ਭਾਜਪਾ ਦੇ ਵਿੱਚ ਜਿਹੜੇ ਉਹ ਵੀ ਨਾਲ ਰਲੇ ਹੋਏ ਸੀ ਤੇ ਤੁਹਾਨੂੰ ਬੜਾ ਕੁਝ ਅਠੱਤਰ ਤੋਂ ਲੈ ਕੇ ਦਾ ਜਿਹੜਾ ਪੂਰਾ ਕਲੀਅਰ ਹੀ ਹੋ ਗਿਆ ਸੀ। ਪਰ ਬੁੱਕਲ ਦਾ ਸੱਪ ਦਾ ਕਿਸੇ ਨੂੰ ਪਤਾ ਨਹੀਂ ਲੱਗਿਆ, ਕਿਉਂਕਿ ਇਹ ਸੱਪ ਉਹਨਾਂ ਨੌਜਵਾਨਾਂ ਦੇ ਦਿਨਾਂ ਜਿਹੜਾ ਕਿ ਭੋਗਾਂ ਤੇ ਦੁੱਖ ਦਰਦ ਵੰਡਾਉਣ ਲਈ ਜਾਂਦਾ ਹੁੰਦਾ ਸੀ ਕਿ ਬੜਾ ਮਾੜਾ ਹੋਇਆ, ਬੜਾ ਕੁਝ ਹੋਇਆ। ਮੈਂ ਤੁਹਾਨੂੰ ਦੱਸਦਾ ਕਿ ਇਹਦੀਆਂ ਅੱਖਾਂ ਦੇ ਵਿੱਚ ਗੁਰਦੇਵ ਸਿੰਘ ਕੌਂਕੇ ਕਿਉਂ ਰੜਕਿਆ, ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਕਿਉਂ ਰੜਕੇ, ਉਹ ਵੀ ਆਪਾਂ ਗੱਲਬਾਤ ਕਰਦੇ ਹਾਂ। ਤੁਹਾਨੂੰ ਮੈਂ ਇੱਕ ਪਹਿਲਾਂ ਆਡੀਓ ਸੁਣਾ ਦੇਣਾ, ਕਿਉਂਕਿ ਵੀਡੀਓ ਇਸ ਕਰਕੇ ਨਹੀਂ ਸੁਣਾਉਂਦਾ ਕਿ ਕਿਸੇ ਹੋਰ ਚੈਨਲ ਦੀ ਆ, ਇਸ ਕਰਕੇ ਤੁਹਾਨੂੰ ਮੈਂ ਆਡੀਓ ਸੁਣਾਉਣਾ ਥੋੜ੍ਹੀ ਜਿਹੀ, ਤੁਹਾਨੂੰ ਆਪੇ ਸਮਝ ਆ ਲੱਗ ਜਾਊਗੀ। ਤੇ ਅੱਜ ਜਿਹੜਾ ਕਿ ਬਕਾਲਾ ਸਾਹਿਬ ਦੀ ਧਰਤੀ ਦੀ ਸਟੇਜ ਦੇ ਉੱਪਰ ਜਿਹੜੇ ਬੰਦੀ ਸਿੰਘ ਜਾਂਦੇ ਆ, ਉਹਨਾਂ ਬਾਰੇ ਖਾੜਕੂ ਸਿੰਘ ਨੇ ਕੀ ਕਿਹਾ ਉਹ ਵੀ ਤੁਹਾਨੂੰ ਜ਼ਰੂਰ ਸੁਣਾਉਣੇ ਆ। ਪਹਿਲਾਂ ਇਹ ਵੀਡੀਓ ਸੁਣੋ, ਫਿਰ ਆਪਾਂ ਅੱਗੇ ਗੱਲਬਾਤ ਕਰਦੇ ਆ। ਸਾਰੇ ਧਿਆਨ ਦੇ ਨਾਲ ਤੁਹਾਨੂੰ ਵਿਸਤਾਰ ਦੇ ਨਾਲ ਦੱਸਾਂਗੇ ਤੇ ਵੀਡੀਓ ਨੂੰ ਜਿਹੜਾ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ ਤੇ ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਆਹ ਗੱਲ ਸੁਣਨ ਵਾਲੀ ਆ, ਬੜੀ ਇੰਪੋਰਟੈਂਟ ਗੱਲ ਆ ਜਿਹੜੀ ਕਿ ਤੁਹਾਨੂੰ ਹੁਣ ਸੁਣਾ ਰਹੇ ਹਾਂ।
ਜਦੋਂ ਵੇਖਿਆ ਵੀ ਹੁਣ ਦਾੜੇ ਖੁੱਲੇ ਵਾਲਾ ਚੱਲ ਗਿਆ, ਹੁਣ ਆਪਾਂ ਖੋਲ ਲਓ। ਇੱਕ ਤੁਹਾਡੀ ਗੱਲ 'ਚ ਗੱਲ ਹੈ, ਮੈਨੂੰ ਚੇਤੇ ਆ ਗਿਆ, ਜਗਜੀਤ ਸਿੰਘ ਰੋਡੇ ਦਾ ਭੋਗ ਸੀ ਦੁਸਹਿਰਾ, ਬੇਅੰਤ ਸੰਗਤਾਂ ਉੱਥੇ ਪਹੁੰਚੀਆਂ ਸੀ, ਬੁਲਾਰੇ ਵੀ ਉਦੋਂ ਪਹੁੰਚੇ ਸੀ, ਜੁਝਾਰੂਵਾਦ ਦਾ ਜ਼ੋਰ ਸੀਗਾ, ਠੀਕ ਹੈ।
ਹੂੰ
ਤੇ ਉਦੋਂ ਮੇਰਾ ਖਿਆਲ ਹੈ ਵੀ ਸਿੰਘ ਸਾਹਿਬ ਜਸਵੀਰ ਸਿੰਘ ਰੋਡੇ ਨਵੇਂ ਨਵੇਂ ਬਣੇ ਸੀਗੇ ਤੇ ਸ਼ਾਇਦ ਪਹਿਲੀ ਵਾਰੀ ਉਦੋਂ ਪਹੁੰਚੇ ਸੀ ਉੱਥੇ ਸਿੰਘ ਸਾਹਿਬ ਬਣ ਕੇ। ਉੱਥੇ ਭਾਈ ਗੁਰਦੇਵ ਸਿੰਘ ਕੌਂਕੇ ਵੀ ਸੀ, ਹੋਰ ਵੀ ਸਾਰੇ ਬੁਲਾਰੇ ਆਉਣੇ, ਸਭ ਆਉਂਦੇ ਹੀ ਹੁੰਦੇ ਆ ਸ਼ਰਧਾਂਜਲੀਆਂ ਭੇਟ ਕਰਨ ਵਾਸਤੇ। ਭਾਈ ਗੁਰਦੇਵ ਸਿੰਘ ਕੌਂਕੇ ਦੇ ਬਚਨ ਮੈਨੂੰ ਅਜੇ ਤੱਕ ਯਾਦ ਹੈ। ਇਹ ਐ ਖੱਬੇ ਪਾਸੇ ਬੈਠਾ ਸੀ ਬਾਦਲ ਤੇ ਦਾੜੀ ਉਹਦੇ ਖੋਲੀ ਸੀ ਪਹਿਲੇ ਦਿਨ, ਤੇ ਭਾਈ ਸਾਹਿਬ ਨੇ ਗੱਲ ਕਹੀ ਸੀ ਕਿ ਨਾ ਦਾੜੇ ਜਿਹੜੇ ਹੁਣ ਖੁੱਲੇ ਆ ਨਾ, ਇਹ ਕਹਿੰਦੇ ਨੌਜਵਾਨੋ ਤੁਹਾਡੀ ਮੌਤ ਦਾ ਕਾਰਨ ਹੈ। ਇਹ ਉਹ ਭਾਈ ਸਾਹਿਬ ਦੇ ਬਚਨ ਹੈ। ਉਦੋਂ ਬਾਅਦ ਇਹ ਵੈਰ ਪਿਆ। ਜਿਵੇਂ ਸੰਤ ਜਰਨੈਲ ਸਿੰਘ ਨੇ ਕਿਹਾ ਸੀ ਨਾ ਵੀ ਇਹ ਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਟਕਸਾਲ ਹੈ ਸਰਬੰਸਦਾਨੀ ਦੀ, ਇਹ ਕਿਸੇ ਮੰਗਤੇ ਦੀ ਨਹੀਂ, ਤੂੰ ਮੰਗ ਕੀ ਮੰਗਦਾ ਹੁਣੇ ਦਿੰਨਾ ਮੈਂ ਤੈਨੂੰ। ਵੈਰ ਪੈ ਗਿਆ ਨਾਲ ਦੀ ਨਾਲ। ਤਾਂ ਹੀ ਇੰਦਰਾ ਗਾਂਧੀ ਨੂੰ ਕਿਹਾ ਭਾਵੇਂ ਸਾਰਾ ਪੰਜਾਬ ਮਰ ਜੇ ਪਰ ਪਿੰਡਰਾਂ ਵਾਲਾ ਨਹੀਂ ਬਚਣਾ ਚਾਹੀਦਾ।
ਜਦੋਂ ਸੰਤਾਂ ਦੀ ਦਸਤਾਰਬੰਦੀ ਹੁੰਦੀ ਸੀ ਉਦੋਂ ਬਾਦਲ ਨੇ ਕਿਹਾ ਕਿ ਮੰਗ ਲੈ ਜਰਨੈਲ ਸਿੰਘ ਜੋ ਕੁਝ ਮੰਗਣਾ, ਤੇ ਅੱਜ ਜਿਹੜਾ ਕਿ ਇੱਥੇ ਮੁੱਖ ਮੰਤਰੀ ਜਿਹੜਾ ਬਾਦਲ ਨੇ ਉੱਥੇ ਸਪੀਚ ਦਿੱਤੀ ਤਾਂ ਸੰਤਾਂ ਨੇ ਉੱਠ ਕੇ ਫਿਰ ਇਹ ਗੱਲ ਕਹੀ ਸੀ ਕਿ ਮੰਗਤਿਆਂ ਦੀ ਟਕਸਾਲ ਨਹੀਂ, ਗੁਰੂ ਗੋਬਿੰਦ ਸਿੰਘ ਦੀ ਚੱਲੀ ਹੋਈ ਟਕਸਾਲ ਆ। ਉਸ ਦਿਨ ਤੋਂ ਹੀ ਜਿਹੜਾ ਵੈਰ ਜਿਹੜਾ ਸੰਤ ਭਿੰਡਰਾਂ ਵਾਲਿਆਂ ਦੇ ਨਾਲ ਬਾਦਲ ਦਾ ਪੈ ਗਿਆ ਸੀ, ਬਾਦਲ ਗਦਾਰ ਦਾ। ਬੜੇ ਨੌਜਵਾਨਾਂ ਨੂੰ ਕਤਲ ਕਰਾਇਆ, ਸ਼ਹੀਦ ਕਰਵਾਇਆ। ਬੇਅੰਤੀ ਦੀ ਸਰਕਾਰ ਰਹਿੰਦੇ ਹੁੰਦਿਆਂ ਵੀ ਜਿਹੜਾ ਇਹਦੀ ਵਿੱਚ ਵਿਚੋਲਗੀ ਦੱਸੀ ਜਾਂਦੀ ਆ, ਕਿਉਂਕਿ ਕੇ ਪੀ ਐਸ ਗਿੱਲ ਦੇ ਨਾਲ ਆ ਕਿਸ ਤਰ੍ਹਾਂ ਮੀਟਿੰਗਾਂ ਕਰਦਾ ਸੀ ਸਾਰਾ ਜੱਗ ਜਾਣਦਾ। ਬੜੇ ਬੜੇ ਲੇਖ ਛਪੇ ਆ ਤੇ ਜਿਹੜੇ ਬੜੇ ਬੜੇ ਕਿਤਾਬਾਂ ਛਪੀਆਂ ਨੇ, ਤੇ ਬਾਦਲ ਨੇ ਜੋ ਸਿੱਖ ਕੌਮ ਦਾ ਘਾਣ ਕੀਤਾ ਉਹ ਕਿਸੇ ਤੋਂ ਲੁਕਿਆ ਛੁਪਿਆ ਨਹੀਂ। ਪਰ ਅੱਜ ਲੋਕਾਂ ਦੇ ਮਨਾਂ ਦੇ ਅੰਦਰ ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਕਿ ਲੋਕ ਕਿਹੋ ਜਿਹੇ ਨੇ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸ ਦਿੰਦਾ ਇੱਥੇ, ਫਿਰ ਅੱਗੇ ਤੁਹਾਨੂੰ ਇੱਕ ਮੈਂ ਵੀਡੀਓ ਹੋਰ ਸੁਣਾਉਂਗਾ, ਫਿਰ ਵੱਡੇ ਖੁਲਾਸੇ ਕਰਾਂਗੇ। ਉਹ ਤਾਂ ਦੇਖੋ ਖਾੜਕੂ ਸਿੰਘ ਸੀ ਜਾਂ ਜਥੇਦਾਰ ਸੀ ਸ੍ਰੀ ਅਕਾਲ ਤਖਤ ਸਾਹਿਬ ਦੇ, ਜੋ ਖਾੜਕੂ ਸਿੰਘਾਂ ਨੂੰ ਸ਼ਹੀਦ ਕਰਾਇਆ, ਤੇ ਦੂਸਰੇ ਪਾਸੇ ਅਕਾਲ ਤਖਤ ਦੇ ਜਥੇਦਾਰ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ। ਦੋ ਹਜ਼ਾਰ ਪੰਦਰਾਂ ਦੇ ਵਿੱਚ ਜਦੋਂ ਬੇਅਦਬੀਆਂ ਹੁੰਦੀਆਂ ਇਹਨਾਂ ਦੀ ਸਰਕਾਰ ਮੌਕੇ ਚਾਰੇ ਪਾਸੇ ਮੁਜ਼ਾਹਰੇ ਹੋਏ, ਰੋਸ ਮੁਜ਼ਾਹਰੇ ਹੋਏ, ਗੁਰੂ ਗ੍ਰੰਥ ਸਾਹਿਬ ਦੀ ਜਦੋਂ ਬੇਅਦਬੀ ਕੀਤੀ ਤਾਂ ਧਰਨੇ ਲਾਏ, ਤਾਂ ਉਹਨਾਂ ਦੇ ਵਿੱਚ ਮੈਂ ਵੀ ਸ਼ਾਮਲ ਸੀ ਧਰਨੇ ਲਾਉਣ ਦੇ ਵਿੱਚ।
ਤਾਂ ਇੱਥੋਂ ਤੱਕ ਕਿ ਜਦੋਂ ਉਦੋਂ ਮਾਰਚ ਕੱਢਿਆ ਅਕਾਲੀ ਦਲ ਦੇ ਖਿਲਾਫ, ਤੇ ਉਦੋਂ ਕੀ ਹੋਇਆ, ਮਾਰਚ ਨਿਕਲਿਆ, ਇੱਕ ਸ਼੍ਰੋਮਣੀ ਕਮੇਟੀ ਮੈਂਬਰ ਨੇ ਇਹ ਗੱਲ ਕਹਿ ਦਿੱਤੀ ਕਿ ਸਾਡੇ ਘਰ ਦੇ ਮੂਹਰੇ ਆ ਕੇ ਇਹਨਾਂ ਨੇ ਤਲਵਾਰਾਂ ਲ- ਲਹਿਰਾਈਆਂ ਨੇ। ਬੇਸ਼ੱਕ ਇਹ ਕੁਛ ਅਜੇ ਨਹੀਂ ਕੀਤਾ, ਸਿਰਫ ਇੱਕ ਸ਼ਾਂਤਮਈ ਜਿਹੜਾ ਮਾਰਚ ਕੱਢਿਆ ਗਿਆ ਸੀ, ਪਰ ਡੀਐਸਪੀ ਨੇ ਮੈਨੂੰ ਜਿਹੜਾ ਫਿਰ ਉਸੇ ਸਬੰਧ ਦੇ ਵਿੱਚ ਪਕੜਿਆ। ਫਿਰ ਮੈਨੂੰ ਦੱਸਿਆ ਕਿ ਪੱਤਰਕਾਰ ਹੋਣ ਦੇ ਨਾਂ ਤੇ, ਕਿਉਂਕਿ ਜਾਣਦੇ ਸਾਰੇ ਆ, ਤੇ ਉਹਨਾਂ ਨੇ ਦੱਸਿਆ ਸੀ ਕਿ ਫਲਾਨਾ ਜਿਹੜਾ ਸ਼੍ਰੋਮਣੀ ਕਮੇਟੀ ਮੈਂਬਰ ਆ, ਉਹਦੇ ਕਹਿਣ ਤੇ ਭਾਈ ਤੈਨੂੰ ਅਸੀਂ ਤਾਂ ਫੜਦੇ ਆ। ਉਹਨੇ ਐਸਐਸਪੀ ਨੂੰ ਫੋਨ ਕੀਤਾ ਤੇ ਇਸ ਕਰਕੇ ਤੈਨੂੰ ਫੜਦੇ ਆ। ਤੇ ਫਿਰ ਮੈਨੂੰ ਜਿਹੜਾ ਕਿ ਮਹੀਨਾ ਡੇਢ ਮਹੀਨਾ ਸੱਤ ਇਕਵੰਜਾ ਦੀ ਜ਼ਮਾਨਤ ਦੇ ਵਿੱਚ ਜਿਹੜਾ ਕਿ ਜੇਲ੍ਹ ਦੇ ਵਿੱਚ ਅੰਮ੍ਰਿਤਸਰ ਰੱਖਿਆ ਗਿਆ। ਮਾਮੂਲੀ ਜਿਹੀ ਗੱਲ ਆ, ਜਦੋਂ ਮੇਰੇ ਵਰਗੇ ਇੱਕ ਆਮ ਜਿਹੇ ਇਨਸਾਨ ਨੂੰ, ਆਮ ਜਿਹੇ ਬੰਦੇ ਨੂੰ ਤੇ ਮਹੀਨਾ ਮਹੀਨਾ ਡੇਢ ਡੇਢ ਮਹੀਨਾ ਜਿਹੜਾ ਜੇਲ੍ਹਾਂ ਦੇ ਵਿੱਚ ਰੱਖ ਸਕਦੇ ਆ ਬਿਨਾਂ ਗੱਲ ਤੋਂ। ਤੁਸੀਂ ਇਹ ਸੋਚ ਕੇ ਦੇਖੋ, ਉਸ ਦੌਰ ਵੇਲੇ ਜਦੋਂ ਇਹ ਗੱਲ ਕਹੀ ਹੋਣੀ ਕਿ ਅੱਜ ਦਾੜਾ ਖੋਲ੍ਹ ਕੇ ਆ ਗਿਆ ਤੇ ਤੁਹਾਡਾ ਜਿਹੜਾ ਹੁਣ ਨੁਕਸਾਨ ਆ, ਤੇ ਫਿਰ ਕਿਵੇਂ ਅੱਗ ਲੱਗੀ ਹੋਣੀ ਆ। ਤੇ ਤੁਹਾਨੂੰ ਅਗਲੀ ਵੀਡੀਓ ਸੁਣਾਉਣੇ ਆ, ਫਿਰ ਤੁਹਾਡੇ ਰੋਂਗਟੇ ਖੜੇ ਹੋ ਜਾਣਗੇ।
ਅਜੇ ਤੱਕ ਮਾਵਾਂ ਕਈ ਜਿਉਂਦੀਆਂ ਉਡੀਕਦੀਆਂ, ਮੇਰਾ ਗੇਜਾ ਆਊਗਾ, ਨਹੀਂ ਆਇਆ।
ਹੂੰ
ਸੁਹਾਗਣਾ ਉਡੀਕਦੀਆਂ, ਬੱਚਿਆਂ ਨੂੰ ਧਰਵਾਸ ਦਿੰਦੀਆਂ ਵੀ ਉਹ ਆਊਗਾ, ਤੁਹਾਨੂੰ ਤੋਰੂਗਾ। ਕੁੜੀਆਂ ਤੁਰਦੀਆਂ ਨੇ, ਸਿਰ ਤੇ ਹੱਥ ਰੱਖਣ ਵਾਲਾ ਪਿਓ ਨਹੀਂ। ਦੋ ਤੇ ਦੋ ਨੂੰ ਹੋਰ ਕੋਈ ਖਡਾਉਂਦਾ, ਨਾਨਾ ਹੈ ਨਹੀਂ।
ਹੂੰ
ਇਹਨਾਂ ਨੂੰ ਕੀ ਦਰਦ ਹੈ, ਮਰਨ ਵਾਲਿਆਂ ਦੇ ਮਰ ਗਏ। ਇਹ ਸਾਨੂੰ ਮਾਰਦੇ ਰਹਿਣਗੇ, ਤਮਾਸ਼ਾ ਵੇਖਦੇ ਰਹਿਣਗੇ। ਇਹ ਰਾਜ ਸੱਤਾ ਤੇ ਕਾਇਮ ਰਹਿਣਗੇ, ਅਸੀਂ ਮਰਦੇ ਰਹੋ। ਵੋਟਾਂ ਜਿਹੜੇ ਵੋਟਾਂ ਪਾਉਣ ਵਾਲੇ ਸਭ ਤੋਂ ਵੱਡੇ ਦੁਸ਼ਮਣ ਸਾਡੇ ਉਹ ਨੇ, ਇਹ ਨਹੀਂ ਜਿਹੜੇ ਇਹਨਾਂ ਦੀਆਂ ਝੰਡੀਆਂ ਚੱਕੀ ਫਿਰਦੇ।
ਹੂੰ
ਉਹਨਾਂ ਨੇ ਸਾਡਾ ਪੰਜਾਬ ਖਾ ਲਿਆ, ਸਾਡਾ ਬਰਬਾਦ ਕਰਤਾ। ਉਹਨਾਂ ਨੇ ਸਾਡਾ ਗੁਰੂ ਗ੍ਰੰਥ ਸਾਹਿਬ ਰੋਲਿਆ, ਇਹਨਾਂ ਨੇ ਨਹੀਂ ਰੋਲਿਆ ਰੋਲਿਆ ਉਹਨਾਂ ਨੇ। ਜਿਹੜੇ ਕਹਿੰਦੇ ਇਹਨਾਂ ਵਰਗਾ ਰਾਜ ਨੇ, ਕੀ ਰਾਜ ਹੋਊਗਾ ਜਿਹਦੇ ਸਾਡੀਆਂ ਕੰਨਿਆਂ ਦੀਆਂ ਇੱਜ਼ਤਾਂ ਹੀ ਲੁੱਟੀਆਂ ਗਈਆਂ, ਸਾਡੇ ਮਾਂ-ਬਾਪ ਦੇ ਸਾਹਮਣੇ ਪੁਲਿਸ ਵਾਲਿਆਂ ਨੇ ਕੀਤਾ, ਇਹ ਦੇਖਦੇ ਰਹੇ। ਹੁਣ ਵੀ ਝੰਡੀਆਂ ਚੱਕ ਕੇ ਉੱਥੇ ਬਕਾਲੇ ਨਹੀਂ ਬੈਠੇ ਸੀਗੇ?
ਹੂੰ
ਸ਼ਰਮ ਨਾਲ ਮਰ ਜਾਓ ਇਹਦੇ ਨਾਲੋਂ। ਤੁਸੀਂ ਆਪਦਾ ਭਾਈਚਾਰਾ ਮਰਵਾ ਕੇ, ਆਪਦਾ ਪੰਜਾਬ ਰੋਲ ਕੇ, ਗੁਰੂ ਗ੍ਰੰਥ ਸਾਹਿਬ ਗਲੀਆਂ ਚ ਰੋਲ ਕੇ, ਫਿਰ ਝੰਡੀਆਂ ਚੱਕ ਕੇ ਮੂਹਰੇ ਬੈਠੇ ਹੋ ਤੁਸੀਂ, ਸਿਰਫ ਭੁੱਕੀਆਂ ਖਾਣ ਦੇ ਮਾਰੇ। ਬਈ ਬਾਦਲ ਸਾਹਿਬ, ਇਹ ਭੁੱਕੀ ਬੜੀ ਸਸਤੀ ਸੀ। ਫਿੱਟੇ ਮੂੰਹ ਤੁਹਾਡੇ, ਅੰਮ੍ਰਿਤ ਪੀਣ ਵਾਲੇ ਤੁਸੀਂ ਆ ਭੁੱਕੀਆਂ ਜੋਗੇ ਰਹੇ ਤੁਸੀਂ। ਦੁੱਖ ਦੁੱਖ ਆਉਂਦਾ ਜਦੋਂ ਗੱਲਾਂ ਚੇਤੇ ਕਰਦੇ ਆਂ
ਹੂੰ
ਵੀ ਕੀ ਕੀ ਕੁਛ ਸਾਡੇ ਨਾਲ ਹੋ ਗਿਆ। ਅੱਜ ਵੀ ਧੀਆਂ ਉਡੀਕਦੀਆਂ, ਕਿਹਨੇ ਆਉਣਾ ਸੀਗਾ, ਬਜ਼ੁਰਗ ਹੋ ਗਈਆਂ। ਕਦੇ ਚਿਲੀ ਬੋਤਲਾਂ ਨੂੰ ਯਾਦ ਕਰਕੇ ਦੇਖੋ, ਧੀ ਉਡੀਕਦੀ ਹੈ ਜਿਹਦੇ ਕੋਈ ਤੋਰਨ ਵਾਲਾ ਵੀ ਨਹੀਂ। ਆ ਖੈੜੇ ਨੂੰ ਕੀ ਪਤਾ? ਖੈੜਿਆ ਤੂੰ ਕਦੇ ਪੁੱਛੋ ਜਾ ਕੇ ਬਲਵਿੰਦਰ ਸਿੰਘ ਜਟਾਣੇ ਦੇ ਪਰਿਵਾਰ ਨੂੰ, ਉਦੋਂ ਤੇਰਾ ਬਾਦਲ ਕਿੱਧਰ ਗਿਆ ਸੀ? ਅੱਜ ਤੱਕ ਵੀ ਉਹਨਾਂ ਦੇ ਘਰੇ ਗਿਆ ਹੋਵੇ ਤਾਂ ਦੱਸ ਮੈਨੂੰ। ਕਦੇ ਵੀ ਕਿਲੀ ਬੋਦਲੇ ਵਾਲੇ ਦੇ ਘਰ ਗਿਆ ਹੋਵੇ ਤਾਂ ਦੱਸ ਮੈਨੂੰ ਕਦੇ। ਤੈਨੂੰ ਚਾਰ ਦੇਤੀਆਂ ਫੁੱਲੀਆਂ ਤੇ ਲੱਗ ਗਿਆ ਗੀਤ ਗਾਉਣ। ਗੁਰੂ ਗ੍ਰੰਥ ਸਾਹਿਬ ਮਾਨ ਨੇ ਰੋਲਿਆ ਸੀਗਾ ਜਾਂ ਰੋਡੇ ਨੇ ਰੋਲਿਆ ਸੀਗਾ? ਇੱਕ ਦਬਾ ਕੇ ਠੀਕ ਹੈ, ਮੰਨ ਲੈਣਾ ਕੋਈ ਗਲਤੀਆਂ ਹੋਣਗੀਆਂ, ਤੂੰ ਕਹਿ, ਮੈਂ ਨਹੀਂ ਕਹਿ।
ਆ ਸੁਣ ਲਈ ਸਾਬਕਾ ਖਾੜਕੂ ਦੀ ਜਿਹੜੀ ਦਰਦ ਭਰੀ ਦਸਤਾਨ ਆ, ਤੁਹਾਨੂੰ ਸੁਣਾ ਦਿੱਤੀ ਆ।
ਕਿਵੇਂ ਨੌਜਵਾਨਾਂ ਨੂੰ ਜਿਹੜਾ ਉਹਨਾਂ ਦਾ ਘਾਣ ਕੀਤਾ, ਕਿਵੇਂ ਚੁੱਕ ਚੁੱਕ ਕੇ ਮਾਰਿਆ। ਤੇ ਗੁਰਦੀਪ ਸਿੰਘ ਖੇੜਾ ਜਿਹੜਾ ਕਿ ਉਹਨੇ ਆਪਣੀ ਜਿਹੜੀ ਕੀਤੀ ਕਰੀ ਕਰਾਈ ਜਿਹੜੀ ਸਾਰੀ ਖੂਹ ਦੇ ਵਿੱਚ ਪਾ ਲਈ ਆ। ਆ ਗੁਰਦੀਪ ਖੇੜੇ ਨੂੰ ਜਿਹੜਾ ਆ ਹਾਲ ਸੁਣਾਉਣ ਵਾਲੇ ਆ, ਵੈਸੇ ਤਾਂ ਸੁਣਿਆ ਸਾਰੇ, ਪਰ ਹੁਣ ਗੁਰਦੀਪ ਸਿੰਘ ਖੇੜਾ ਤੇ ਵੀ ਲੋਕ ਸ਼ੱਕ ਕਰਦੇ ਆ, ਸ਼ੱਕ ਦੀ ਨਿਗਾਹ ਦੇ ਨਾਲ ਦੇਖਦੇ ਆ। ਬੜੇ ਲੋਕ ਆ, ਕੋਈ ਕੁਝ ਕਹਿੰਦਾ, ਕੋਈ ਕੁਝ ਕਹਿੰਦਾ। ਜੋ ਲੋਕ ਕਹਿੰਦੇ ਹੁੰਦੇ ਆ, ਕਹਿੰਦੇ ਹੁੰਦੇ ਆ ਕਿ ਪਰਮਾਤਮਾ ਲੋਕਾਂ ਦੇ ਵਿੱਚ ਵੱਸਦਾ। ਇਸ ਕਰਕੇ ਜਿਹੜਾ ਲੋਕਾਂ ਦੀਆਂ ਗੱਲਾਂ ਕਹੀਆਂ ਜਾਂ ਆਪਾਂ ਕਹਿੰਦੇ ਖੁੰਡ ਚਰਚਾ ਜਿਹੜੀ ਹੁੰਦੀ ਆ, ਕਦੇ ਨਾ ਕਦੇ ਸੱਚ ਹੁੰਦੀ ਆ। ਜੋ ਬਾਦਲ ਨੇ ਘਾਣ ਕੀਤਾ ਤੁਹਾਡੇ ਸਾਰਿਆਂ ਦੇ ਸਾਹਮਣੇ ਆ, ਤੇ ਜੋ ਅੱਜ ਉਹਦਾ ਪੁੱਤਰ ਪਵਾੜੇ ਪਾ ਰਿਹਾ ਉਹ ਵੀ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਅੱਜ ਖੇਰੂ ਖੇਰੂ ਕਰਤਾ ਅਕਾਲੀ ਦਲ, ਪਰ ਬਾਦਲ ਦਲ ਸੀ, ਅਕਾਲੀ ਦਲ ਨਹੀਂ ਸੀ ਇਹ। ਅੱਜ ਮਜੀਠੀਏ ਪਿੱਛੇ ਜਾ ਕੇ ਰੋਂਦੇ ਆ ਕਿ ਮਜੀਠੀਏ ਦਾ ਜੀ ਉਹਨੂੰ ਜੇਲ੍ਹ ਕਰਤੀ। ਅੱਜ ਉਹਦੀ ਭੈਣ ਵੀ ਰੋਂਦੀ ਆ, ਹਰਸਿਮਰਤ ਕੌਰ ਬਾਦਲ ਆ। ਜਿਨ੍ਹਾਂ ਦੇ ਤੁਸੀਂ ਨੌਜਵਾਨ ਵੀਰ ਪੁੱਤ ਇਸ ਦੁਨੀਆ ਉੱਤੋਂ ਨਹੀਂ ਰਹਿਣ ਦਿੱਤੇ, ਖਪਾ ਦਿੱਤੇ ਤੁਹਾਡੇ ਸਹੁਰੇ ਨੇ। ਉਸ ਜਲਾਦਾਂ ਦੇ ਨਾਲ ਰਲ ਕੇ ਪਤਾ ਨਹੀਂ ਕਿੰਨੇ ਕੁ ਪੁੱਤ ਮਾਵਾਂ ਦੇ ਤੁਸੀਂ ਖਾ ਲਏ। ਤੇ ਤੁਹਾਡੇ ਤਾਂ ਸਾਰੇ ਅੱਜ ਜੇਲ੍ਹ 'ਚ ਮਹੀਨਾ ਡੇਢ ਮਹੀਨਾ ਹੋਇਆ ਗਏ ਨੂੰ, ਤੇ ਖੈੜਾ ਵੀ ਜਿਹੜਾ ਪਰੌਲ ਤੇ ਆ ਜਾਂਦਾ, ਉਹ ਤਾਂ ਜਿਉਂਦੇ ਆ ਜੇ। ਜਿਨ੍ਹਾਂ ਦੇ ਮਰ ਗਏ, ਜਿਨ੍ਹਾਂ ਦੇ ਮੋਏ ਗਏ, ਜਿਨ੍ਹਾਂ ਦੇ ਦਰਿਆਵਾਂ ਦੇ ਵਿੱਚ ਵੱਢ ਵੱਢ ਕੇ ਤੋਰ ਦਿੱਤੇ, ਸਵਰਨ ਘੋਟਣੇ ਵਰਗੇ, ਉਹਨਾਂ ਜਾ ਕੇ ਉਹਨਾਂ ਜ਼ਾਲਮਾਂ ਨੇ ਤੇ ਉਹਨਾਂ ਮਾਵਾਂ ਨੂੰ, ਉਹਨਾਂ ਭੈਣਾਂ ਨੂੰ, ਉਹਨਾਂ ਪਿਤਾ ਨੂੰ, ਉਹਨਾਂ ਭਰਾਵਾਂ ਨੂੰ ਜਾ ਕੇ ਪੁੱਛੋ, ਕਿਤੇ ਹਾਲ ਚਾਲ ਜਾਣਿਆ ਕਿਸੇ ਉਸ ਖਾੜਕੂ ਸਿੰਘ ਦਾ, ਜਾਂ ਜਿਨ੍ਹਾਂ ਦੇ ਬੇਕਸੂਰ ਚੱਕ ਚੱਕ ਕੇ ਮੁੰਡੇ ਮਾਰ ਦਿੱਤੇ, ਕਿਸੇ ਇੱਕ ਦੇ ਘਰ ਦੱਸ ਦਿਓ ਕਿਤੇ ਬਾਦਲ ਪਰਿਵਾਰ ਗਿਆ ਹੋਵੇ, ਕਿਤੇ ਕਿਹਾ ਹੋਵੇ ਦੁੱਖ ਸੁੱਖ ਦਾ। ਤੇ ਇਹਨਾਂ ਨੇ ਜਾਣਾ ਕੀ ਸੀ, ਮਰਵਾਏ ਤਾਂ ਇਹਨਾਂ ਨੇ ਕੋਲੇ ਖੜ ਕੇ ਆ ਚੁਕਾ ਕੇ ਤਾਂ ਵਜ਼ੀਰੀਆਂ ਮਾਨੀਆਂ। ਬਾਈਕਾਟ ਹੋਇਆਗਾ ਜਦੋਂ ਬੇਅੰਤੇ ਦੀ ਸਰਕਾਰ ਬਣੀ, ਵਿੱਚ ਖਾੜਕੂ ਸਿੰਘਾਂ ਦਾ ਜਿਹੜਾ ਨਾਂ ਜ਼ਰੂਰ ਆਉਂਦਾ ਗਾ, ਪਰ ਜਿਹੜੀ ਸਾਰੀ ਚਾਲ ਆ ਜਿਹੜੀ ਉਹ ਬਾਦਲ ਨੇ ਖੇਡੀ ਆ। ਸਿਮਰਨਜੀਤ ਸਿੰਘ ਮਾਨ ਜਦੋਂ ਗਿਆਰਾਂ ਸੀਟਾਂ ਜਿੱਤ ਗਿਆ, ਜਦੋਂ ਅੰਦਰ ਕਿਰਪਾਨ ਜਾਣ ਤੋਂ ਜਿਹੜਾ ਰੋਕਿਆ ਤਾਂ ਸਾਰੀ ਚਾਲ ਕਹਿੰਦੇ ਬਾਦਲ ਦੀ ਸੀ। ਜਾਣੀ ਕਿ ਐਡਾ ਬਹੁਰੂਪੀਆ ਸੀ ਸਿੱਖਾਂ ਦੇ ਅੰਦਰ, ਜਿਹੜਾ ਕਿ ਆਪਾਂ ਸੱਪ ਕਹਿ ਦਈਏ, ਬੁੱਕਲ ਦਾ ਸੱਪ ਆ, ਕਿ ਲੋਕਾਂ ਨੂੰ ਸਮਝ ਨਹੀਂ ਆਈ, ਨਾ ਸਾਡੇ ਖਾੜਕੂ ਯੋਧਿਆਂ ਨੂੰ ਸਮਝ ਆਈ ਆ ਤੇ ਨਾ ਸਾਡੇ ਉਹਨਾਂ ਉਸ ਟਾਈਮ ਦੇ ਜਿਹੜੇ ਜਥੇਦਾਰ ਸੀ ਬੇਸ਼ੱਕ ਉਹਨਾਂ ਨੂੰ ਸਮਝ ਸੀ।
ਪਰ ਇਹਨੇ ਦਰਬਾਰ ਸਾਹਿਬ ਵਿੱਚ ਵੀ ਜੋ ਕੁਝ ਚਿੱਠੀਆਂ ਲਿਖ ਲਿਖ ਕੇ ਅਕਾਲੀ ਦਲ ਵੱਲੋਂ, ਜਿਨ੍ਹਾਂ ਦੇ ਵਿੱਚੋਂ ਹਰਚੰਦ ਸਿੰਘ ਲੌਂਗੋਵਾਲ ਤੋਂ ਲੈ ਕੇ ਜਿਹੜਾ ਇਹ ਸਾਰੀ ਜੁੰਡਲੀ ਇਕੱਠੀ ਸੀ, ਸਿੱਖ ਕੌਮ ਦਾ ਜਿਹੜਾ ਬਰਬਾਦ ਕੀਤਾ। ਅੱਜ ਕਹਿੰਦੇ ਜੀ ਸਾਡੀ ਮੋਟਰ ਲਵਾ ਦਿੱਤੀ, ਅੱਜ ਸਾਡਾ ਫਲਾਨਾ ਕਰ ਦਿੱਤਾ। ਸ਼ਰਮ ਨਾਲ ਮਰ ਜਾਵੋ। ਉਹ ਜਿਨ੍ਹਾਂ ਦੇ ਘਰਾਂ ਦੇ ਘਰ ਉਜਾੜ ਦਿੱਤੇ, ਕਹਿੰਦੇ ਤੁਸੀਂ ਉਹਨਾਂ ਦਾ ਪੁੱਛ ਕੇ ਦੇਖਿਆ? ਤੁਹਾਡੀ ਮੋਟਰ ਨਾਲ ਚਾਰ ਕਿੱਲੇ ਪਲਣ ਲੱਗ ਗਏ। ਤੁਸੀਂ ਅੱਜ ਬਾਦਲ ਦੀ ਵਾਹ ਵਾਹ ਇਸ ਕਰਕੇ ਕਰ ਰਹੇ ਹੋ, ਤੇ ਕੀ ਤੁ ਤੁਹਾਡੇ ਉੱਤੇ ਨੇ ਅਹਿਸਾਨ ਕਰ ਦਿੱਤਾ? ਤੁਹਾਡੇ ਹਰ ਚੀਜ਼ ਉੱਤੇ ਟੈਕਸ ਲੱਗਦਾਗਾ। ਉਹਨਾਂ ਦਾ ਟੈਕਸ ਦਾ ਪੈਸਾ ਹੀ ਇਹਨਾਂ ਦੇ ਖਜ਼ਾਨੇ ਭਰਦੇ ਆ। ਇਨ ਉਹੀ ਖਜ਼ਾਨਿਆਂ ਤੇ ਇਹ ਰਾਜ ਕਰਦੇ ਆ ਤੁਹਾਡੇ ਉੱਪਰ। ਤੁਹਾਡੀ ਇੱਕ ਇੱਕ ਵੋਟ ਆ, ਪਤਾ ਕਿੱਡੀ ਤੁਹਾਡੀ ਕੀਮਤ ਆ ਵੋਟ ਦੀ? ਤੇ ਤੁਹਾਨੂੰ ਤੁਸੀਂ ਲੱਗਦਾ ਕਿ ਉਹੀ ਵੋਟ ਬਣ ਗਈ ਤੇ ਤੁਸੀਂ ਉਹੀ ਪਾਏ ਆਏ? ਤੇ ਤੁਹਾਡੀਆਂ ਲੇਲੜੀਆਂ ਕੱਢਦੇ ਆ ਵੋਟਾਂ ਵੇਲੇ। ਕਿਉਂ ਕੱਢਦੇ ਆ? ਕਿ ਤੁਹਾਡੀ ਇੱਕ ਵੋਟ ਨਾ ਪਈ ਤਾਂ ਇੱਕ ਵੋਟ ਹਰਾ ਸਕਦੀ ਇਹਨਾਂ ਨੂੰ। ਤੇ ਤੁਸੀਂ ਅੱਜ ਕਹਿੰਦੇ ਹੋ ਕਿ ਇਹਨਾਂ ਸਿਆਸਤਦਾਨਾਂ ਥੱਲੇ ਲੱਗੇ ਹੋਏ ਹੋ, ਕਿਉਂਕਿ ਜਦੋਂ ਗੁਲਾਮ ਬੰਦਾ ਹੁੰਦਾ, ਜਦੋਂ ਗੁਲਾਮੀ ਘਰ ਕਰ ਜਾਵੇ, ਹੋਰ ਸੰਗਲ ਨਹੀਂ ਪਾਉਂਦੇ ਗਲ ਦੇ ਵਿੱਚ ਜਾਂ ਪੈਰਾਂ ਦੇ ਵਿੱਚ ਬੇੜੀਆਂ ਨਹੀਂ ਜਕੜੀਆਂ ਜਾਂਦੀਆਂ। ਗੁਲਾਮੀ ਜਿਹੜੀ ਮਾਨਸਿਕ ਗੁਲਾਮੀ ਹੁੰਦੀ ਆ, ਤੁਹਾਨੂੰ ਬੋਲਣ ਦਾ ਅਧਿਕਾਰ ਨਹੀਂ ਇੱਥੇ, ਤੁਹਾਨੂੰ ਕੁਝ ਕਹਿਣ ਦਾ ਅਧਿਕਾਰ ਨਹੀਂ, ਤੁਸੀਂ ਸਵਾਲ ਨਹੀਂ ਪੁੱਛ ਸਕਦੇ। ਜਿਹੜਾ ਵੀ ਮੁੱਖ ਮੰਤਰੀ ਬਣ ਜੇ, ਵਜ਼ੀਰ ਬਣ ਜੇ, ਐਮਪੀ ਬਣ ਜੇ, ਜੇ ਤੁਸੀਂ ਚਾਰ ਕਰੜੇ ਸਵਾਲ ਪੁੱਛ ਲਏ, ਤੀਜੇ ਦਿਨ ਜਾ ਕੇ ਤੁਸੀਂ ਜੇਲ੍ਹ ਦੇ ਵਿੱਚ ਬੰਦ ਹੋਵੋਗੇ, ਥਾਣੇ ਦੇ ਵਿੱਚ ਹੋਵੋਗੇ, ਤੁਹਾਡੀਆਂ ਹੱਡੀਆਂ ਕੁੱਟੀਆਂ ਜਾਣਗੀਆਂ। ਤੇ ਆਹ ਤੁਸੀਂ ਕਹਿੰਦੇ ਹੋ ਕਿ ਆ ਜਿਹੜਾ ਹੁਣ ਭਾਸ਼ਣ ਦਿੱਤਾ ਨਰਿੰਦਰ ਮੋਦੀ ਨੇ ਲਾਲ ਕਿਲੇ ਉੱਤੇ ਖੜ੍ਹ ਕੇ, ਉੱਥੇ ਜੈ ਜੈ ਕਿਹਦੀ ਕੀਤੀ? ਆਰ ਐਸ ਐਸ ਦੀ, ਸੰਘ ਦੀ। ਤੇ ਉੱਥੇ ਕਰਨੀ ਕਿਹਦੀ ਸੀ? ਸਰਦਾਰ ਭਗਤ ਸਿੰਘ ਦੀ, ਸਰਦਾਰ ਊਧਮ ਸਿੰਘ ਦੀ, ਕਰਤਾਰ ਸਿੰਘ ਸਰਾਭੇ ਦੀ ਤੇ ਹੋਰ ਜਿੰਨੇ ਵੀ ਜਿਹੜੇ ਸ਼ਹੀਦ ਹੋਏ ਨੇ ਸਾਡੇ ਦੇਸ਼ ਦੇ ਲਈ। ਪਰ ਉੱਥੇ ਇੱਕ ਹੋਰ ਦੁੱਖ ਦੀ ਬੜੀ ਗੱਲ ਆ, ਕਹਿੰਦੇ ਇੱਕ ਅੰਮ੍ਰਿਤਧਾਰੀ ਸਿੱਖ ਆ ਤੇ ਸਰਪੰਚ ਆ ਜਿਹੜਾ, ਉਹਨੂੰ ਇਸ ਕਰਕੇ ਜਾਣ ਤੋਂ ਰੋਕ ਦਿੱਤਾ ਲਾਲ ਕਿਲੇ ਤੋਂ ਕਿ ਤੇਰੇ ਕਿਰਪਾਨ ਪਾਈ ਆ। ਇਸ ਤੋਂ ਵੱਡੀ ਤੁਹਾਨੂੰ ਗੁਲਾਮੀ ਹੋਰ ਕੀ ਹੋਊਗੀ? ਹੋਰ ਤੁਸੀਂ ਕਿਹੜੇ ਗੱਲ ਦੇ ਵਿੱਚ ਸੰਗਲ ਪਵਾਉਣੇ ਆ? ਹੁਣ ਤੁਸੀਂ ਮੈਂ ਤਾਂ ਦੱਸ ਦਿਓ ਕਿ ਹੁਣ ਤੁਸੀਂ ਕੀ ਭਾਲਦੇ ਹੋ? ਇਸ ਤੋਂ ਵੱਧ ਗੁਲਾਮ ਕੀ ਹੋ ਸਕਦੇ ਹੋ? ਉਹ ਬੱਚੇ ਤੁਹਾਡੇ ਨੇ ਛੱਡੇ, ਪੰਜਾਬ ਤੁਹਾਡਾ ਨਹੀਂ ਛੱਡਿਆ, ਸਿੱਖ ਤੁਹਾਡੇ ਨਹੀਂ ਛੱਡੇ, ਗੁਰੂ ਗ੍ਰੰਥ ਸਾਹਿਬ ਤੁਹਾਡੇ ਨਹੀਂ ਛੱਡੇ, ਕਿਸਾਨ ਤੁਹਾਡੇ ਨਹੀਂ ਛੱਡੇ, ਉਹ ਪੰਜਾਬ ਦੇ ਵਿੱਚ ਰਹਿ ਕੀ ਗਿਆ? ਅੱਜ ਪੰਜਾਬ ਦਾ ਦੁੱਖੜਾ ਸੁਣਨ ਵਾਲੇ ਜਿਹੜੇ ਅਣਖੀ ਲੋਕ ਆ, ਉਹ ਤਾਂ ਇਸ ਗੱਲ ਨੂੰ ਜਿਹੜਾ ਮੰਨਦੇ ਆ ਕਿ ਹਾਂ, ਜਿਹੜਾ ਬਾਦਲ ਨੇ ਜਿਹੜਾ ਸਿੱਖ ਕੌਮ ਦਾ ਘਾਣ ਕੀਤਾ। ਪਰ ਜਿਹੜੇ ਅਜੇ ਵੀ ਬੇਸ਼ਰਮ ਆ, ਅਜੇ ਵੀ ਜਿਹੜੀ ਉਹਦੇ ਭੇਡਾਂ ਬਣੀਆਂ ਹੋਈਆਂ ਨੇ, ਤੇ ਉਹਨਾਂ ਨੂੰ ਸ਼ਰਮ ਹਯਾ ਕਿੱਥੇ ਆ? ਉਹ ਤਾਂ ਤੁਹਾਨੂੰ ਪਤਾ ਹੀ ਆ ਕਿ ਕਿਹੜੇ ਗੱਲਾਂ ਤੇ ਫਿਰਨ ਵਾਲੇ ਆ, ਕਈ ਫੋਕੀ ਝੰਡੇ ਚੱਕੀ ਫਿਰਦੇ ਆ। ਇਸ ਕਰਕੇ ਇਹ ਗੱਲਾਂ ਨੂੰ ਸਮਝਣ ਦੀ ਬੜੀ ਜ਼ਰੂਰਤ ਆ। ਇਤਿਹਾਸ ਭਰਿਆ ਪਿਆ, ਤੁਸੀਂ ਕਹਿ ਦਿੰਦੇ ਹੋ ਜੀ ਉਹਦੇ ਨਾਲ ਉਹ ਚੰਗਾ ਸੀ, ਫਲਾਨੇ ਨਾਲ ਧਮਕਾ ਚੰਗਾ ਸੀ। ਜੇਕਰ ਤੁਹਾਡੇ ਉਧਰੋਂ ਛਿੱਤਰ ਵੱਜਦੇ ਆ, ਤੁਸੀਂ ਇੱਧਰ ਆ ਜਾਂਦੇ ਹੋ। ਅਕਾਲੀਆਂ ਵੱਲੋਂ ਛਿੱਤਰ ਵੱਜਦੇ ਆ, ਕਾਂਗਰਸ ਕੰਨੀ ਵਗ ਜਾਂਦੇ ਹੋ। ਕਾਂਗਰਸ ਦੇ ਛਿੱਤਰ ਵੱਜਦੇ ਆ, ਆਮ ਆਦਮੀ ਪਾਰਟੀ ਕੰਨੀ ਵਗ ਜਾਂਦੇ ਹੋ। ਉਧਰੋਂ ਛਿੱਤਰ ਵੱਜਦੇ ਆ, ਗਾਹਾਂ ਬੀਜੇਪੀ ਉਧਰ ਜਾਓਗੇ, ਉਧਰ ਤੁਹਾਡੇ ਪਤਾ ਨਹੀਂ ਕਿੰਨੇ ਕੁ ਛਿੱਤਰ ਵੱਜਣਗੇ ਤੇ ਤੁਹਾਨੂੰ ਸਾਰੀ ਉਮਰ ਗੁਲਾਮ ਰੱਖਿਆ ਜਾਊਗਾ। ਇਸ ਕਰਕੇ ਜਿਹੜਾ ਬੜੀ ਸਮਝਣ ਦੀ ਜ਼ਰੂਰਤ ਆ, ਇੱਥੋਂ ਦਿਮਾਗ ਤੋਂ ਕੰਮ ਲੈਣ ਦੀ ਜ਼ਰੂਰਤ ਆ ਤੇ ਤੁਸੀਂ ਐਵੇਂ ਕਿਸੇ ਦੀਆਂ ਅੰਨੀਆਂ ਭੇਡਾਂ ਨਾ ਬਣੋ। ਤੇ ਇਸ ਕਰਕੇ ਵੀਡੀਓ ਤੇ ਆਪਣੇ ਕਮੈਂਟ ਜ਼ਰੂਰ ਲਿਖਣੇ ਆ। ਤੇ ਤੁਸੀਂ ਇਸ ਖਾੜਕ ਸਿੰਘ ਦੀ ਕਹਾਣੀ ਸੁਣੀ ਆ, ਦਰਦ ਭਰੀ ਦਸਤਾਨ, ਇਹਨਾਂ ਨੂੰ ਪੁੱਛ ਕੇ ਦੇਖੋ, ਉਹਨਾਂ ਸਿੰਘਾਂ ਨੂੰ ਪੁੱਛ ਕੇ ਦੇਖੋ, ਉਹਨਾਂ ਮਾਪਿਆਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦੇ ਸਾਰਾ ਘਰਾਂ ਦੇ ਘਰ ਬਰਬਾਦ ਹੋਇਆ, ਕਿਹਨੇ ਕੀਤੇ ਆ ਉਹ, ਉਹਨਾਂ ਨੂੰ ਜਾ ਕੇ ਪੁੱਛੋ। ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ, ਜੇ ਚੰਗੀ ਲੱਗੀ ਤਾਂ ਤਾਂ ਸ਼ੇਅਰ ਕਰ ਦਿਓ, ਅਣਖ ਵਾਲੇ ਕਰ ਦਿਓ, ਮਰੀਏ ਜ਼ਮੀਰਾਂ ਵਾਲੇ ਨਾ ਕਰਿਓ। ਤੇ ਕਮੈਂਟ ਜ਼ਰੂਰ ਲਿਖਣੇ ਆ ਤੇ ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।